ਲਓ ਜੀ, ਆ ਤਸਵੀਰਾਂ ਤੁਹਾਨੂੰ ਵਿਖਾ ਰਹੇ ਸਾਦਿਕ ਚੌਂਕ ਦੀਆਂ, ਜਿੱਥੇ ਲੰਮੇ ਸਮੇਂ ਤੋਂ ਕੈਮਰਿਆਂ ਦੀ ਮੰਗ ਚੱਲ ਰਹੀ ਸੀ। ਅੱਜ ਸਾਦਿਕ ਚੌਂਕ ਦੇ ਵਿੱਚ ਕੈਮਰੇ ਚਾਲੂ ਕਰ ਦਿੱਤੇ ਗਏ ਆ। ਆਹ ਵੇਖੋ ਜੀ, ਕੈਮਰਿਆਂ ਵੱਲੋਂ ਕੈਮਰੇ ਲਾਏ ਜਾ ਰਹੇ ਆ। ਕੈਮਰੇ ਲਾਉਣ ਦੇ ਵਿੱਚ ਆ ਸਾਡਾ ਗੋਪੀ ਵੀਰ ਆ, ਜੋ ਇਸ ਦੀ ਜ਼ਿੰਮੇਵਾਰੀ ਦੇ ਅੰਦਰ ਲੱਗ ਰਹੇ ਆ, ਜੋ ਸਾਰੀ ਦੇਖ ਰੇਖ ਇਸੇ ਦੀ ਹੈ, ਇਸੇ ਨੇ ਚਾਲੂ ਕਰਕੇ ਦੇਣੇ ਆ। ਸੋ ਦੂਜੇ ਪਾਸੇ, ਇਧਰਲੇ ਪਾਸੇ ਸਾਡੀ ਪੰਚਾਇਤ ਆ, ਨਾਲ ਵਪਾਰ ਮੰਡਲ ਆ, ਜੋ ਇਸ ਕੈਮਰਿਆਂ ਨੂੰ ਲਵਾਉਣ ਵਾਸਤੇ ਚੌਂਕ ਵਿੱਚ ਹਾਜ਼ਰ ਆ। ਸੋ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸੋ ਉਸ ਤੋਂ ਪਹਿਲਾਂ ਦੱਸ ਦਈਏ ਕਿ ਚੌਂਕ ਦੇ ਵਿੱਚ ਜਿਹੜੀਆਂ ਪੰਜ ਸੜਕਾਂ ਪੈਂਦੀਆਂ, ਮੇਨ ਪੰਜ ਸੜਕਾਂ ਨੂੰ ਵਧੀਆ ਕੁਆਲਿਟੀ ਦੇ ਕੈਮਰੇ ਲਾ ਕੇ ਕਵਰ ਕੀਤਾ ਗਿਆ ਹੈ, ਕਿਉਂਕਿ ਜਿਹੜੀਆਂ ਲਗਾਤਾਰ ਹੋ ਰਹੀਆਂ ਚੋਰੀਆਂ ਨੂੰ ਨੱਥ ਪਾਈ ਜਾ ਸਕੇ। ਸੋ ਇਸ ਸਬੰਧ ਦੇ ਵਿੱਚ ਆਪਾਂ ਵਪਾਰ ਮੰਡਲ ਸਾਦਿਕ ਨਾਲ ਗੱਲ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਜਿਹੜੇ ਅੱਜ ਕੈਮਰੇ ਲੱਗ ਰਹੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਰਪੰਚ ਸਾਹਿਬ ਔਰ ਸਾਰੇ ਮੈਂਬਰਾਂ ਸਾਹਿਬ ਔਰ ਪੰਚਾਇਤ ਸੈਕਟਰੀ ਦਾ, ਜਿਨ੍ਹਾਂ ਨੇ ਸਾਡਾ ਇੱਕ ਛੋਟੀ ਜਿਹੀ ਮੰਗ ਸੀ ਜੋ ਕੈਮਰਿਆਂ ਦੀ, ਇੱਕ ਬਾਥਰੂਮਾਂ ਦੀ, ਦੋਨੋਂ ਹੀ ਮੰਗਾਂ ਸਾਡੀਆਂ ਪੂਰੀਆਂ ਕਰਤੀਆਂ ਜੀ। ਔਰ ਮੈਂ ਸਰਪੰਚ ਸਾਹਿਬ ਨੂੰ ਆਸ ਦਿਵਾਉਣਾ ਵੀ ਹਰ ਇੱਕ ਦੁਕਾਨਦਾਰ ਤੁਹਾਡੇ ਨਾਲ ਸਹਿਯੋਗ ਕਰੂਗਾ ਔਰ ਦੁਕਾਨਦਾਰਾਂ ਨੂੰ ਵੀ ਬੇਨਤੀ ਕਰਦਾ ਵੀ ਕਿਰਾਇਆ ਜਿਹੜਾ ਸਮੇਂ ਸਿਰ ਦਿੱਤਾ ਜਾਵੇ, ਤਾਂ ਜੋ ਪੰਚਾਇਤ ਦੇ ਕੰਮਾਂ 'ਚ ਵਿਘਨ ਨਾ ਪਵੇ। ਔਰ ਇੱਕ ਵਾਰ ਮੈਂ ਫਿਰ ਧੰਨਵਾਦ ਕਰਦਾ ਸਰਪੰਚ ਸਾਹਿਬ ਔਰ ਸਾਰੇ ਮੈਂਬਰ ਸਾਹਿਬ ਦਾ। ਧੰਨਵਾਦ।
ਸੋ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਕਿ ਸਾਰੇ ਹੀ ਮੈਂਬਰ ਸਾਹਿਬਾਨ ਤੇ ਸਰਪੰਚ ਸਾਹਿਬ ਇਸ ਟਾਈਮ ਚੌਂਕ ਦੇ ਵਿੱਚ ਮੌਜੂਦ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਸਰਪੰਚ ਸਾਹਿਬ ਨਾਲ। ਹਾਂਜੀ ਸਰਪੰਚ ਸਾਹਿਬ, ਜਿਹੜੇ ਅੱਜ ਕੈਮਰੇ ਲਵਾ ਰਹੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੀਰ ਜੀ, ਪਹਿਲੋਂ ਤਾਂ ਇਹ ਜਿਹੜੇ ਵਪਾਰ ਮੰਡਲ ਦੀ ਵਾਰ-ਵਾਰ ਮੰਗ ਹੋ ਰਹੀ ਸੀ, ਜੋ ਕਿ ਬਾਜ਼ਾਰ ਵਿੱਚ ਮਹੀਨੇ ਦੇ ਵਿੱਚ ਕਈ ਵਾਰ ਦੋ ਦੋ ਚੋਰੀਆਂ ਵੀ ਹੋ ਜਾਂਦੀਆਂ। ਉਸ ਦੇ ਸਬੰਧ ਵਿੱਚ ਵਪਾਰ ਮੰਡਲ ਨੇ ਸਾਡੇ ਤੋਂ ਕਈ ਵਾਰ ਮੰਗ ਕੀਤੀ ਸੀ। ਪਿਛਲੀਆਂ ਸਰਕਾਰਾਂ ਤੋਂ ਵੀ ਕਈ ਇਹਨਾਂ ਦੀ ਲੰਮੇ ਸਮੇਂ ਦੀ ਮੰਗ ਅੜੀ ਪਈ ਪੰਚਾਇਤ ਕੋਲੇ। ਇਹਨਾਂ ਨੇ ਸਾਨੂੰ ਕਿਹਾ ਵੀ ਸਾਡੇ ਜੇ ਚੌਂਕ, ਮੇਨ ਚੌਂਕ ਪੰਜ ਸੜਕਾਂ ਪੈਂਦੀਆਂ, ਜੋ ਵੀ ਕੋਈ ਚੋਰ ਆਉਂਦਾ ਪਤਾ ਨਹੀਂ ਲੱਗਦਾ ਕਿੱਧਰੋਂ ਕਿੱਧਰ ਨੂੰ ਨਿਕਲ ਜਾਂਦਾ। ਕੱਲ੍ਹ ਵੀ ਇੱਕ ਦਿਨ ਦਿਹਾੜੇ ਵਿਚਾਰੇ ਬਜ਼ੁਰਗ ਦਾ ਇੱਕ ਬਟਵਾ ਖੋਹ ਕੇ ਭੱਜ ਗਏ ਚੋਰ। ਉਸ ਦੇ ਸਬੰਧ ਵਿੱਚ ਸਾਡੇ ਤੋਂ ਮੰਗ ਕੀਤੀ ਸੀ, ਜੋ ਪੰਚਾਇਤ ਨੇ ਇਹਨਾਂ ਦੀ ਮੰਗ ਨੂੰ ਪੂਰਾ ਕੀਤਾ ਤੇ ਚੌਂਕ ਵਿੱਚ ਕੈਮਰੇ ਲਵਾਏ ਗਏ।
ਧੰਨਵਾਦ। ਸੋ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਹੈ ਵੀ ਇਹ ਚੌਂਕ ਦੇ ਵਿੱਚ ਪੰਜ ਸੜਕਾਂ ਪੈਂਦੀਆਂ ਹੋਣ ਦੇ ਕਰਕੇ ਹਰੇਕ ਵਾਰ ਜਦੋਂ ਚੋਰ ਕਿਸੇ ਪਾਸਿਓਂ ਆਉਂਦਾ, ਪਤਾ ਨਹੀਂ ਸੀ ਲੱਗਦਾ। ਸਰਪੰਚ ਸਾਹਿਬ ਨੇ ਦੱਸਿਆ ਵੀ ਕੱਲ੍ਹ ਜਿਹੜੀ ਘਟਨਾ ਤਾਂ ਸਾਰਿਆਂ ਨੇ ਵੇਖੀ ਆ, ਇਸੇ ਨਾਲ ਮਿਲਦੀ ਜੁਲਦੀ ਘਟਨਾ ਇੱਕ ਪਰਸੋਂ ਵੀ ਹੋਈ ਆ, ਉਸੇ ਟਾਈਮ ਉਸੇ ਥਾਂ ਤੇ ਉਹ ਮੋਟਰਸਾਈਕਲ ਵਾਲੇ ਆਉਂਦੇ ਆ। ਸੋ ਇਹੋ ਜਿਹੀਆਂ ਘਟਨਾਵਾਂ ਨੂੰ ਨੱਥ ਪਾਉਣ ਵਾਸਤੇ ਜੋ ਕੈਮਰੇ ਸਾਦਿਕ ਦੇ ਚੌਂਕ ਵਿੱਚ ਲਵਾਏ ਗਏ ਆ, ਉਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਧੰਨਵਾਦ।